ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਕੁੱਸਾ, ਠੀਕ ਹੈ ਜੀ, ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਸੂਣ ਵਾਲੀ ਮੱਝ ਪਕਾਊ ਆ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਫਿਰ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਲਖਵੀਰ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ? ਠੀਕ ਹੈ ਜੀ, ਨੰਬਰ ਭਰਾ?
ਸਤਾਨਵੇਂ ਅੱਠ ਸੌ ਉੱਨੀ ਅਠਾਹਠ ਛੇ ਸੌ ਉਨਾਹਠ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਝੋਟੀ ਆਪਣੀ?
ਝੋਟੀ ਬਾਈ ਦੂਜੇ ਸੂਏ ਸੂੰਦੀ ਆ।
ਠੀਕ ਹੈ ਜੀ।
ਤੇ ਅੱਠ ਦਿਨ ਬਾਕੀ ਆ ਇਹਦੇ ਸੂਣ ਦੇ।
ਤੇ ਪਿਛਲੇ ਸੂਏ ਦੁੱਧ?
ਪਿਛਲੇ ਸੂਏ ਦੇਤਾ ਜੀ ਤੇਰਾਂ ਚੌਦਾਂ ਕਿਲੋ ਦੁੱਧ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦਾ, ਕੱਦ ਵੱਡਾ ਸੁੱਖ ਨਾਲ ਕਰਮ ਵਾਲੀ ਦਾ ਵੱਡਾ ਜੀਮੀਦਾਰ ਭਰਾ ਆਪਣਾ, ਠੀਕ ਹੈ ਜੀ। ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਤੋਰ ਦੋ ਭਰਾ ਇਹਨੂੰ। ਲਓ ਜੀ, ਚੈੱਕ ਕਰ ਸਕਦੇ ਹੋ। ਲੈ ਲੈ ਤੋਰ ਦੋ ਜੀ, ਲੰਮਾ ਤੋਰ ਦੋ। ਲਓ ਜੀ, ਚੰਗੀ ਪਲੀ ਪਲੋਸੀ ਝੋਟੀ ਆ, ਕੱਦ ਬੈੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਲਓ ਜੀ, ਤੋਰਾ ਕਰਮ ਵਾਲੀ ਦਾ। ਅੱਠ ਤੋਂ ਦਸ ਦਿਨ ਲੈ ਜੂ ਜੀ ਹਲੇ।
ਹਾਂਜੀ।
ਠੀਕ ਹੈ ਜੀ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ, ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਕੁੱਸਾ ਤੇ ਇਹਨੂੰ ਜ਼ਿਲ੍ਹਾ ਲੱਗਦਾ ਜੀ ਮੋਗਾ। ਹਾਂ ਲਓ ਜੀ, ਠੀਕ ਹੈ ਜੀ, ਦਿਖੀ ਜਾਂਦੀ ਜੀ।
ਠੰਡੀ ਸੀਲ ਬਹੁਤ ਆ ਬਾਈ।
ਲਓ, ਠੀਕ ਹੈ ਜੀ, ਠੀਕ ਹੈ।
ਗਾਂ ਵਰਗੀ ਆ ਠੰਡੀ ਸੀਲ।
ਲੱਖੋ ਜੀ, ਲੈ ਪੂਛ ਚੱਕ ਕੇ ਖੜ ਗਈ। ਠੰਡੀ ਸੀਲ ਤਾਂ ਬਾਈ ਕਹਿੰਦਾ ਕੋਈ ਅੰਤ ਹੀ ਨਹੀਂ, ਠੀਕ ਹੈ ਜੀ। ਲਓ ਜੀ,
ਦੁੱਧ ਪਾ ਦੂ ਬਾਈ ਸੋਲਾਂ ਸਤਾਰਾਂ ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.